ਡੇਰਾ ਬਾਬਾ ਨਾਨਕ ਉਪ ਚੋਣ ਮੌਕੇ ਭਾਰਤ ਪਾਕ ਸਰਹੱਦ ਦੇ ਬਿਲਕੁਲ ਨਜ਼ਦੀਕੀ ਪੈਂਦੇ ਕੁਝ ਪਿੰਡਾਂ ਦੇ ਵਿੱਚ ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਭਾਰੀ ਪੁਲਿਸ ਫੋਰਸ ਦੇ ਨਾਲ ਇਹਨਾਂ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚੇ ਔਰ ਬੂਥਾਂ ਦੇ ਉੱਤੇ ਜਾ ਕੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ। ਗੱਲਬਾਤ ਦੌਰਾਨ ਪਿੰਡਾਂ ਦੇ ਆਮ ਲੋਕ, ਖਾਸ ਤੌਰ ਤੇ ਨੌਜਵਾਨਾਂ ਨੇ ਵੀ ਐਸਐਸਪੀ ਸਾਹਿਬ ਦੇ ਨਾਲ ਫੋਟੋਆਂ ਖਿਚਵਾਈਆਂ। ਇਸ ਮੌਕੇ ਤੇ ਗੱਲਬਾਤ ਦੌਰਾਨ ਐਸਐਸਪੀ ਗੁਰਦਾਸਪੁਰ ਨੇ ਕਿਹਾ ਕਿ ਇਹ ਜੋ ਇਲਾਕਾ ਕਲਾਨੌਰ ਸਬ ਡਿਵੀਜ਼ਨ ਦਾ ਭਾਰਤ ਪਾਕਿਸਤਾਨ ਬਾਰਡਰ ਦੇ ਬਿਲਕੁਲ ਨਜ਼ਦੀਕ ਪੈਂਦਾ ਹੈ, ਇੱਥੇ ਚੋਣਾਂ ਮੌਕੇ ਉਹਨਾਂ ਵੱਲੋਂ ਕੜੇ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ।
ਅੱਜ ਸਵੇਰ ਤੋਂ ਅਸੀਂ ਵੱਖਰੇ ਵੱਖਰੇ ਬੂਥਾਂ ਤੇ ਜਾ ਕੇ ਸਿਕਿਉਰਿਟੀ ਦਾ ਜਾਇਜ਼ਾ ਲੈ ਰਹੇ ਹਾਂ। ਤਾਂ VOTING procedure completely peaceful ਹੈ। ਹੁਣ ਤੱਕ ਸਾਨੂੰ ਕੋਈ ਵੀ ਇਨਸੀਡੈਂਟ ਜਿਹੜਾ ਰਿਪੋਰਟ ਨਹੀਂ ਹੋਇਆ ਹੈ। ਜਿੱਥੇ ਵੀ ਕੋਈ ਮਸ਼ੀਨ ਦੀ ਪ੍ਰੋਬਲਮ ਜਾਂ ਕੋਈ ਹੋਰ ਆਉਂਦੀ ਹੈ ਤਾਂ ਉੱਥੇ ਜਿਹੜੇ ਕੰਸਰਨਡ AROs ਹੈ, ਉਹ ਉੱਥੇ ਬਣਦਾ ਐਕਸ਼ਨ ਲੈ ਰਹੇ ਹਨ। ਇਸ ਤੋਂ ਇਲਾਵਾ ਸਿਕਿਉਰਿਟੀ ਪੁਆਇੰਟ ਆਫ View ਤੋਂ ਕੰਪਲੀਟਲੀ ਪੀਸਫੁਲ ਹੈ। ਲੋਕੀ ਆ ਕੇ ਆਪਣਾ ਬੜਾ ਪੀਸਫੁਲੀ ਹੀ ਵੋਟ ਦੇ ਕੇ ਜਾ ਰਹੇ ਹਨ। ਕਿਤੇ ਵੀ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ। ਸਾਡੇ ਅਫਸਰਾਂ ਨੂੰ ਵੀ ਅਸੀਂ ਬਰੀਫ ਕੀਤਾ ਹੈ, ਜਿਹੜੇ ਸਿਕਿਉਰਿਟੀ ਡਿਪਲੋਇਮੈਂਟ ਤੇ ਵੀ ਲੱਗੇ ਹੈ, ਕਿ ਉਹ ਲੋਕਾਂ ਨੂੰ ਫੈਸਿਲਿਟੇਟ ਕਰਨਗੇ ਤੇ ਕੋਈ ਵੀ ਅਗਰ ਐਂਟੀ ਸੋਸ਼ਲ ਐਲੀਮੈਂਟ ਦਿਖਦਾ ਹੈ ਤਾਂ ਉਹਨੂੰ ਇਮੀਡੀਏਟਲੀ ਉੱਥੋਂ ਰਿਮੂਵ ਕੀਤਾ ਜਾਏਗਾ। ਸੋ ਪ੍ਰੋਪਰ ਪ੍ਰੋਸੀਜਰ ਜਿਹੜਾ ਹੈ ਉਹ ਚੱਲ ਰਿਹਾ ਹੈ ਐਸ ਪਰ ਦਾ ਗਾਈਡਲਾਈਨਸ। ਮੈਨੂੰ ਤਾਂ ਨਜ਼ਰ ਨਹੀਂ ਆਇਆ। ਜਿੰਨੇ ਵੀ ਏਰੀਆ ਤੇ ਅਸੀਂ ਗਏ ਹਾਂ, ਉੱਥੇ ਖਾਲੀ ਸੀਗਾ, ਬਾਹਰ ਕੋਈ ਬੰਦੇ ਨਹੀਂ ਸੀ। ਜਿੱਥੇ ਕੋਈ ਲੱਗਿਆ ਵੀ ਹੈ, ਅਗਰ ਕੋਈ ਏਜੰਟ ਨੇ ਆਪਣਾ ਉਹ ਸਟਾਲ ਲਾਇਆ ਹੋਇਆ ਹੈ ਜਾਂ ਕੋਈ, ਤਾਂ ਉੱਥੇ ਵੀ ਅਸੀਂ ਗੇੜਾ ਮਾਰ ਰਹੇ ਹਾਂ, ਅਸੀਂ ਚੈੱਕ ਕਰ ਰਹੇ ਹਾਂ ਕਿ ਕੋਈ ਸ਼ਰਾਰਤੀ ਬੰਦਾ ਨਾ ਹੋਏ, ਤਾਂ ਉਹ ਪੀਸਫੁਲੀ ਚੱਲ ਰਿਹਾ। ਕਿਤੇ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਜੇਕਰ ਕੋਈ ਆਂਦਾ ਹੈ ਤਾਂ ਇਮੀਡੀਏਟਲੀ ਉਹਨੂੰ ਰਾਉਂਡ ਅਪ ਕੀਤਾ ਜਾਏਗਾ, ਬਣਦੀ ਕਾਰਵਾਈ ਕੀਤੀ ਜਾਏਗੀ। ਮੇਰੇ ਨੌਲੇਜ ਦੇ ਵਿੱਚ ਹਾਲੇ ਤੱਕ ਤਾਂ ਨਹੀਂ ਹੈ, ਨਾ ਹੀ ਕੰਟਰੋਲ ਰੂਮ ਤੋਂ ਰਿਪੋਰਟ ਹੋਇਆ। ਪੀਸਫੁਲੀ ਚੱਲ ਰਿਹਾ ਜੀ। We will ensure ਕਿ ਪੀਸਫੁਲੀ ਹੀ ਕੰਪਲੀਟ ਹੋ। Thank you.